ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਮੱਝਾਂ ਤੁਹਾਨੂੰ ਦਿਖਾਉਣੀਆਂ, ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆਓ, ਆਪਣੀ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ।
9056827752।
ਠੀਕ ਹੈ ਜੀ। ਤੇ ਵਿਕ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਹਾਂਜੀ, ਵੇਖਿਆ ਕੱਲ੍ਹ ਵੀ ਮਈਆਂ ਲਈਆਂ, ਇੱਕ ਦੋ ਸਿੱਧੀਆਂ ਦੇਖਣੀਆਂ।
ਠੀਕ ਹੈ।
ਹਾਂਜੀ।
ਆ ਵੀ ਮੱਝ ਵਿਕੀ ਜੇ?
ਹਾਂਜੀ ਹਾਂਜੀ, ਵਿਕੀ ਲੱਗੇ ਘੱਲਣਾ ਸੂਬੀ ਸੀ ਮੈਂ।
ਇਹ ਵੀ ਚੱਲੀ ਆ ਬਸ, ਆ ਜੇਰ ਇਹਨੇ ਪ੍ਰੋਪਰ ਪਾਤੀ ਪੂਰੀ, ਜੇਰ ਹੀ ਡਿੱਕਣ ਦੇ ਸੀ ਇਹਦੀ।
ਹਾਂਜੀ।
ਤੇ ਸ਼ੁਰੂਆਤ ਫਿਰ ਇਹਦੇ ਤੋਂ ਕਰ ਲਈਏ?
ਹਾਂ, ਪਹਿਲਾਂ ਝੋਟੀ ਦਾ
ਇਹ ਤੋਂ ਹੀ ਕਰੀਏ। ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹਨੂੰ ਸੂਈ ਜੇ 8 ਦਿਨ ਮਗਰ ਕੱਟੀ ਜਿਹਦੇ।
ਬੱਚੇ ਉਧਰ ਬੰਨੇ ਹੈ ਨਾ ਜੇ।
ਛੇ ਛੇ ਦੰਦ ਹੋਣੀ ਜੀ ਵੀਰ ਜੀ, 10 ਕਿਲੋ ਝੋਟੀ ਥੱਲੇ ਦੁੱਧ ਹੋਊਗਾ, 9 ਕਿਲੋ ਦੀ ਗਰੰਟੀ ਤੇ ਝੋਟੀ ਦੇਣੀ ਆ।
ਅੱਛਾ। ਅੱਛਾ।
ਕੋਈ ਧਾਰ ਬਣਾ ਮਾਰੇ ਜਿਹਨੇ ਚੋਣੀ, ਦੋ ਡੰਗ ਭਾਈ ਚੋ ਕੇ ਤਸੱਲੀ ਕਰਕੇ ਖੜੇ।
ਸੂਈ ਕਿੰਨੇ ਕੁ ਦਿਨਾਂ ਦੀ ਆ?
ਸੂਈ ਹਫਤੇ ਦੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬੋਲੋ ਓਏ। ਵੇਖੋ ਝੋਟੀ ਕਿਦਾਂ ਦੀ ਹੈ।
ਆ ਦੇਖ ਸਕਦੇ ਜੀ, ਬਿਲਕੁਲ ਗੋਲ ਸਿੰਗ ਦੀ ਝੋਟੀ ਆ ਜਿਹੜੀ।
ਲੈ ਉਹ
ਲੈ ਵੀਰ ਜੀ। ਬਾਕੀ ਪਿੱਠ ਪੁੜੇ ਤੋਂ ਚੰਗੀ ਆ, ਰਾਜੀ ਆ ਉਤਰਾ ਪੂਰੀ।
ਥਣ ਵੇਖੋ ਕਿੱਥੇ ਕਿੱਥੇ ਲੱਗਾ ਝੋਟੀ ਨੂੰ।
ਥਣ ਵੀ ਚੰਗਾ ਲੱਗਾ ਇਹਦੇ ਕੋਲ, ਉਹ ਦੇਖ ਸਕਦੇ ਜੀ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਝੋਟੀ ਦੇ ਲੱਖੋਂ ਮਾਰ ਤੇਰੀ ਲੱਖ ਦੀ ਝੋਟੀ।
ਹਾਂਜੀ। ਨਹੀਂ ਕਰੀਏ ਕੋਈ ਮਾਨਤਾ ਨਾ, ਆਪ ਹੀ ਕਰ ਦੋ।
ਦੱਸੋ ਕਿੰਨਾ ਕਰਦੀ, ਝੋਟੀ ਵੱਡੀ ਆ। 95,000 ਦੀ ਝੋਟੀ ਦੇ ਦਈਏ?
90,000 ਦੀ ਦੇ ਦਈਏ।
90 ਤੋਂ ਅੰਦਰ ਦਈਏ ਝੋਟੀ।
ਕਿੰਨੀ?
87,000 ਦੀ ਝੋਟੀ ਦੇਣੀ ਆ। ਛੋੜ ਆਪਣੀ ਮਰਜ਼ੀ ਦੀ ਕਰਨੀ, ਕੋਈ 86 ਵਾਲਾ ਨਾ ਫੋਨ ਕਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਦੁੱਧ ਕਿੰਨਾ ਕੁ ਭਰੀ ਜਾਊਗੀ ਇਹ?
ਦੁੱਧ 12 ਕਿਲੋ ਝੋਟੀ ਚਵਾ ਜੂਗੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ। ਤੇ ਆ ਵੀ ਸੂਈ ਸਵਾਈ ਹੈ ਇਹਦੇ ਪਹਿਲਾਂ ਤੁਹਾਨੂੰ ਥਣ ਦੇ ਇੱਕ ਵਾਰੀ ਤੁਹਾਨੂੰ ਦਿਖਾਈਏ ਲਾਗੇ ਤੋਂ।
ਇਹ ਵੀ ਸੂਈ ਆ, ਚੌਵਾਂ ਪੰਜਾਂ ਦਿਨਾਂ ਦੀ, ਮਗਰ ਇਹਦੇ ਕੱਟਾ ਜੇ।
ਥਣਾਂ ਦਾ ਸਾਈਜ਼ ਗੈਪ ਚੰਗਾ ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਫਿਰ?
ਦੁੱਧ 12 ਕਿਲੋ ਵੀਰ ਜੀ ਹੋਊਗਾ ਹੁਣ, 11 ਕਿਲੋ ਵਰਗੇ ਮੈਂ ਦੇਣੀ ਆ।
ਤਿਆਰ ਮੌਕੇ ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਹਾਂਜੀ, ਵੱਡੀ ਝੋਟੀ ਆ ਵੀ। ਦੁੱਧ ਇਹ 13-14 ਕਿਲੋ ਦਊਗੀ ਝੋਟੀ।
ਅੱਜ ਲੈ ਆਓ ਜੀ। ਇਹਦੇ ਮਗਰ ਕੱਟਾ, ਇਹ ਵੀ ਥੋੜੇ ਦਿਨਾਂ ਦੀ ਸੂਈ ਦੱਸਦੇ ਆ।
ਇਹਦੇ ਮਗਰ ਕਟਾ ਜੇ। ਦੇਖੋ ਟੱਪ ਲਾਈ ਫਿਰਦੀ ਥੱਲੇ ਮਈ।
ਬਾਕੀ ਭਾਰੇ ਪੱਲੇ 'ਚ ਆ ਮੱਝ, ਉਤਰਾ ਥੱਲਿਓਂ ਚੰਗੀ ਹੈ।
ਨਾ ਦੇਖ ਸਕਦੇ ਜੀ, ਚੰਗੀ ਬੇਲ ਦੀ ਆ, ਬਾਕੀ ਪਿੱਠ ਪੁੜੇ ਤੋਂ ਵੀ ਚੰਗੀ ਆ।
ਥਾਣ ਵੇਖੋ ਬੜਾ ਚੰਗਾ ਲੱਗਾ ਆ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦੇ ਦਈਏ ਲੱਖ ਦੀ, ਦੇ ਦਈਏ ਲੱਖ ਦੀ,
ਹਾਂਜੀ, ਕਰ ਦਈਏ ਹੋਰ ਮਾਨਤਾ ਨਾ।
95,000 ਦੀ ਦੇ ਦਈਏ।
90 ਦੀ।
2000 ਛੋੜ ਹੀ ਕਰਨੀ 90 ਜੋ।
ਅੱਛਾ,
87 ਵਾਲਾ ਉਹਨਾਂ ਫੋਨ ਕਰੇ, ਜਿਹੜਾ ਰੇਟ ਪਾਉਣਾ ਛੋਟਾਂ ਹੀ ਕਰਨੀ ਆਪਣੀ ਮਰਜ਼ੀ ਦੀਆਂ। ਬਾਕੀ ਦੂਜੀ ਛੋਟ ਹੀ ਕਰਨੀ ਆ।
ਚਲੋ ਥੋੜਾ ਬਹੁਤਾ ਤੇ ਮਾਨਤਾਨ ਮੌਕੇ ਤੇ ਹੋ ਜਾਂਦੇ।
ਦੂਜੀ ਇਹ ਗੱਲ ਆ, ਮਹੀਂ ਸਾਡੀ ਕੋਈ ਆ ਜੇ ਕੋਈ ਚੋਣ ਤੋਂ ਮਹੀਂ ਫੇਲ ਨਿਕਲਾਊਗੀ, ਤੇਲ ਦਾ ਵੀ ਖਰਚਾ ਦੇਵਾਂਗੇ ਜਿਹੜੀ ਮਹੀਂ ਵੀਡੀਓ 'ਚ ਪਾਵਾਂਗੇ।
ਠੀਕ ਹੈ ਜੀ,
ਚਵਾਈ ਇੱਕ ਨੰਬਰ ਹੋ ਗਿਆ ਸਾਡੀ ਮਹੀਂ ਹਰ ਇੱਕ ਦੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ
ਵੇਖੋ ਮਹੀਂ ਕਿੱਡੀ ਆ। ਇਹ ਵੀ ਝੋਟੀ ਸੂਈ ਜੇ, ਮਗਰ ਕੱਟੀ ਜੇ।
ਇਹਦੇ ਮਗਰ ਕੱਟੀ ਆ।
ਇਹਨੂੰ ਛੇਵਾਂ ਦਿਨ ਜੇ ਸੂਈ ਨੂੰ।
ਠੀਕ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ
ਇਹਦੇ ਕੋਲ 9 ਕਿਲੋ ਹੋਊਗਾ ਜੀ।
ਤਿਆਰ ਮੌਕੇ ਤੇ?
ਤਿਆਰ ਚ ਹੋ ਗਏ ਤਸੱਲੀ ਕਰਕੇ ਕੋਈ ਖੜੇ।
ਠੀਕ ਹੈ ਜੀ। ਤੇ ਥਣ ਤੁਹਾਨੂੰ ਇਹਦੇ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ ਇਹਦੇ ਥਣ ਇੱਕ ਵਾਰੀ। ਅੱਜ ਲੈ ਵੀਰ ਜੀ।
ਇਹਦੇ ਮਗਰ ਕੱਟੀ ਜੇ।
ਬਾਕੀ ਇਹ ਵੀ ਥੱਲੇ ਚੰਗੀ ਬਣੀ ਆ, ਫਿਕਸ ਜੇ ਬਹਾਨੇ ਦੀ ਆ। ਆਹ ਦੇਖ ਸਕਦੇ ਥੱਲੇ ਇੱਕ ਵਾਰੀ। ਅੱਜ ਲੈ ਵੀਰ ਜੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਇਹਦੀ ਝੋਟੀ 85,000 ਦੀ।
85 ਦੀ ਕਰਨਾ ਪੈਣਾ ਹੋਰ ਮਾਨ।
ਹਾਂਜੀ, ਬਾਹਰ ਬਾਜ਼ਾਰ ਵੀ ਹੁਣ ਉੱਚਾ ਹੋ ਗਿਆ ਜੀ।
82,000 ਦੀ ਦੇ ਦਈਏ।
80,000 ਦੇ ਦੋ ਜੋੜ, 78,000 ਦੀ।
ਅੱਛਾ, 80 ਚੋਂ 78 ਦੀ ਦੇ ਦੇਣੀ ਹੈ ਵਾਲੀ ਜਿਹੜੀ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ।
ਇਹ ਸੂਈ ਆ ਪੰਜਵਾਂ ਦਿਨ ਜੇ, ਮਗਰ ਦੇ ਕੱਟੀ ਪੂਰੀ ਮੋਹਰਾ ਦੀ ਹੋਊਗੀ।
ਅੱਛਾ,
ਦੁੱਧ ਇਹਦੇ ਕੋਲ 9 ਕਿਲੋ ਹੋਊਗਾ, 10 ਵੀ ਹੋਊਗਾ, 8 ਕਿਲੋ ਦੀ ਫੁੱਲ ਗਰੰਟੀ ਹੋਊਗੀ ਦੀ।
ਤੋਰੋ ਫਿਰ ਇਹਨਾਂ ਵੀ। 8 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਦਵਾਈ ਇੱਕ ਨੰਬਰ ਹੋਊਗੀ।
ਲੈ ਵੀਰ ਜੀ। ਬਾਕੀ ਆ ਥਣ ਇਹਦੇ ਵੀ ਦੇਖ ਸਕਦੇ ਜੇ ਲੱਗੇ।
ਇਹਦੇ ਮਗਰ ਕੱਟੀ ਆ, ਕੱਟੀ ਵੀ ਚੰਗੀ ਕੱਟੀ ਆ ਇਹਦੇ ਮਗਰ।
ਇਹਦੇ ਮਗਰ ਕੱਟੀ ਏ, ਪਿਓਰ ਮੋਹਰਾ ਦੀ ਕੱਟੀ ਏ, ਬਹੁਤ ਚੰਗੀ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਇਹਦਾ 75,000 ਜੇ।
ਅੱਛਾ, 70 ਦੀ ਦੇ ਦਈਏ।
ਹਾਂਜੀ, 270 ਦੀ ਛੋਟ ਕਰਾਂਗੇ, 68,000 ਦੀ ਦੇਣੀ ਹੈ।
ਅੱਛਾ, 68,000। ਚਲੋ ਬਾਕੀ ਮੌਕੇ ਤੇ ਹੋਰ ਹੋ ਜੂਗੀ। ਤੇ ਹੁਣ ਇੱਕ ਜਿਹੜੀ ਆਹ ਵਾਲੀ ਆ।
ਇਹ ਵੀ ਝੋਟੀ ਸੂਈ ਜੇ, ਇਹਨੂੰ ਸੂਈ ਨੂੰ ਅਜੇ ਅੱਠਵਾਂ ਦਿਨ ਹੋਣਾ ਜੇ, ਦੁੱਧ ਹੋਣਾ ਜਿਹਦੇ ਕੋਲ 10 ਕਿਲੋ 9 ਕਿਲੋ ਦੀ ਗਰੰਟੀ।
ਠੀਕ ਆ।
ਬੱਚਾ ਇਹਦਾ ਮਰ ਗਿਆ ਜੇ ਕੱਲ੍ਹ ਦਾ, ਭੂਸ਼ੀ ਬਣਾਤੀ, ਭੂਸ਼ੀ ਤੇ ਮਿਲਦੀ ਜੇ ਦੋਵੇਂ ਟਾਈਮ।
ਅੱਛਾ, ਇਹਦਾ ਬੱਚਾ ਮਰ ਗਿਆ ਵਾ।
ਹਾਂਜੀ ਹਾਂਜੀ, ਸੂਈ 8 ਦਿਨਾਂ ਦੀ, ਤੁਹਾਨੂੰ ਵੀ ਪਤਾ ਤਾਜੀ ਮਈ ਆ।
ਸੂਈ ਕਿੰਨੇ ਦਿਨਾਂ ਦੀ ਆ? ਤੇ ਦੁੱਧ
ਦੁੱਧ 10 ਕਿਲੋ ਹੋਊਗਾ, 9 ਕਿਲੋ ਜਿਹੜਾ ਮਰਜ਼ੀ ਚੋ ਕੇ ਸਾਡੇ ਘਰ ਤਸੱਲੀ ਕਰਕੇ ਖੜੇ।
ਜਾਂ ਤੋਰੋ ਫਿਰ ਇੱਕ ਦਿਨ। ਬਾਕੀ ਥੱਲੇ ਵੀ ਚੰਗੀ, ਦੁੱਧ 9 ਲੀਟਰ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਝੋਟੀ ਤੇ ਚਲੋ ਹਰ ਵੀ ਮਹਿੰਗੀ ਲਈ ਆ, ਹੁਣ ਦੇ ਦਈਏ 72,000 ਦੀ,
ਹਾਂਜੀ, 70 ਚ ਛੋਟ ਕਰੀਏ ਇਹਦੀ।
1000 ਛੱਡਾਂਗੇ, 1000 ਘਾਟਾ ਪੈਣ ਡਿਆ ਅੱਗੇ ਬੜਾ,
ਕਿੰਨਾ? ਹਜ਼ਾਰ ਨਹੀਂ, ਹੋਰ ਛੱਡੋ। ਜਾਣ ਦੋ 68,000 ਦੀ ਜਾਣ ਦਾ ਫਿਰ।
ਦੇ ਦਾਂਗੇ, ਨਹੀਂ ਸੂਆ ਚੋਲਾਂਗੇ ਘਰ, ਇਹ ਤੋਕੜ ਗੱਭਣ ਵੇਚ ਛੱਡਾਂਗੇ।
ਠੀਕ ਹੈ ਜੀ।
ਹਾਂਜੀ, ਇਹ ਤਾਜ਼ੀ ਮਹੀਂ ਸੂਈ ਜੇ, ਮਗਰ ਇਹਦੇ ਵੀ ਕੱਟਾ ਜੇ।
ਤੇ ਹੁਣ ਆਹ ਜਿਹੜੀ ਮੱਝ ਜੇ? ਅੱਛਾ
ਇਹਦੇ ਕੋਲ ਦੁੱਧ ਪੰਜਵਾਂ ਦਿਨ ਸੂਈ ਨੂੰ 9-10 ਕਿਲੋ ਹੋਊਗਾ। ਥਣ ਇਹਦੇ ਚਾਰੇ ਜੇ, ਇੱਕ ਜੇ ਥਣ 'ਚ ਧਾਰਾ ਸਾਰੀਆਂ ਪੰਜ ਸੱਤ ਹੀ ਆਉਂਦੀਆਂ ਜਮੰਦਰੂ ਹੀ ਨਾ ਮਾਤਰਾ ਤੇ ਨਾ ਜੇ ਦੁੱਧ ਚੱਲਦਾ ਕੋਈ ਨਾੜ ਗਿਲਟੀ ਕੁਝ ਨਾ, ਉਹ ਸਾਫ ਦੁੱਧ ਆਉਣ ਡਿਆ ਹੋਊਗਾ, ਇੰਨਾ ਹੀ ਹੁੰਦਾ ਜਮੰਦਰੂ ਹੀ।
ਅੱਛਾ, ਨਾ ਮਾਤਰ ਹੀ ਆ ਗਏ ਬਸ। ਇਹ ਆ ਵੀ ਸਰੋਂ ਹੀ ਚੱਲਦਾ ਵਾ ਤੇ ਦੁੱਧ ਨਾ ਮਾਤਰ ਹੀ ਆ ਉਹਦੇ 'ਚ।
ਤੇ ਬਾਕੀ ਦੁੱਧ ਤਿੰਨਾਂ ਥਣਾਂ 'ਚ ਇੱਕੋ ਜਿਹਾ।
ਠੀਕ ਆ। ਅੱਛਾ ਜੀ, ਲਿਆਓ ਫਿਰ।
ਹਾਂਜੀ,
ਬਾਕੀ ਗਾਂ ਨੂੰ ਹਵਾਨਾ ਚੰਗਾ ਵਾ ਇਹਦਾ। ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਸਿਆਲ ਸਿਆਲ ਸੂਆ ਚੋਣਾ ਵਾ,
ਇਹ ਜਿੰਨੇ ਮਹੀਂ ਦੇ ਦੇਣੀ ਸੂਆ ਚੋ ਕੇ ਵਿਕ ਜਾਂਦੀ ਉਹਨੇ ਦੀ।
ਇਹ ਅੱਜ ਵੀ ਉਹਨੇ ਦੀ ਆ ਤੇ ਸੂਆ ਚੋ ਕੇ ਫੇਰ ਉਹਨੇ ਦੀ।
ਚਵਾਈ ਇੱਕ ਨੰਬਰ ਹੋਊਗੀ ਜੀ।
ਲਿਆਓ ਜੀ।
ਤੇਰੀ ਭਰਨ ਲੱਗਿਆ
ਬਾਕੀ ਥਣ ਦੇਖ ਸਕਦੇ ਚੰਗਾ ਤਰ੍ਹਾਂ ਇਹਦੇ ਕੋਲ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਦਾ 55,000 ਦੇ,
ਕਿੰਨੇ ਦੀ? 52 ਦੀ?
ਪੂਰੇ 50,000 ਦੀ, 2000 ਹੋਰ ਛੋਟ ਕਰਾਂਗੇ, 48,000 ਦੀ ਦੇਣੀ ਹੈ, 48,000 ਦੀ।
ਪੂਰੇ 50 ਦੀ, 48,000 ਦੀ। ਤੇ ਜੇ ਇਹ ਆ ਵੀ ਕੋਈ ਸਾਂਭਣ ਵਾਲਾ ਲੈ ਗਿਆ ਦੁੱਧ ਵੱਧ ਸਕਦੀ।
9 ਕਿਲੋ ਹੁਣ ਦੁੱਧ ਹੋਊ ਸਾਡੇ ਘਰੇ, ਕੋਈ ਚੋ ਕੇ ਤਸੱਲੀ ਕਰਕੇ ਖੜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਇੱਥੋਂ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਖੜੋ।
ਬਾਕੀ ਦੂਸਰੇ ਨੰਬਰ ਵਾਲੀ ਮੱਝ ਦੇ ਇੱਧਰ ਥੋੜ੍ਹਾ ਜਿਹਾ ਮਾਸ ਜਿਹਾ ਹੈਗਾ ਵਾ, ਤੇ ਇਹ ਵੀ ਤੁਸੀਂ ਦੇਖ ਸਕਦੇ ਜੇ, ਪਹਿਲਾਂ ਥੋੜ੍ਹਾ ਦਿਖਾਉਣ ਵਾਲਾ ਰਹਿ ਗਿਆ ਸੀ।